Following the
So hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਜ਼, ਅੱਜ ਜਾਣਾ ਹੈ ਆਪਾਂ ਨੇ ਗੋਬਿੰਦ ਘਾਟ ਤੋਂ Hemkund Sahib ਸਾਹਿਬ ਦੀ ਯਾਤਰਾ ਕਰਨੀ ਹੈ। ਤਾਂ ਗਾਇਜ਼, ਅੱਜ ਕਰਨਾ ਆਪਾਂ ਨੇ ਨੌਂ ਕਿਲੋਮੀਟਰ ਦਾ ਸਫ਼ਰ। ਰਾਸਤੇ ਵਿੱਚ ਕੀ ਪਰੇਸ਼ਾਨੀਆਂ ਆਉਂਦੀਆਂ ਨੇ, ਕਿਵੇਂ ਦੀ ਆਪਾਂ ਯਾਤਰਾ ਕਰਦੇ ਹਾਂ, ਕਿਵੇਂ ਦਾ ਵਿਊ ਵਿਊ ਆਉਂਦਾ, ਤਾਂ ਗਾਇਜ਼ ਉਹ ਤੁਹਾਨੂੰ ਸਾਰਾ ਦਿਖਾਵਾਂਗੇ। ਕੱਪੜੇ ਚੱਕ ਲਏ, ਪਾਣੀ ਪੂਣੀ ਆਪਾਂ ਭਰ ਲੈਂਦੇ ਹਾਂ ਤੇ ਪਾਣੀ ਖਰੀਦ ਲੈਂਦੇ ਜਾਂ ਫਿਰ ਤੇ ਰੇਨਕੋਟ ਖਰੀਦ ਲੈਂਦੇ ਹਾਂ, ਬਾਕੀ ਚੱਲਦਾ। ਚਲੋ ਗਾਇਜ਼, ਅੱਗੇ ਦਾ ਸਫ਼ਰ ਦਿਖਾਉਂਦੇ ਹਾਂ ਤੁਹਾਨੂੰ, ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ। ਗਾਇਜ਼, ਫਾਈਨਲੀ ਜਿੰਨੇ ਬਾਕੀ ਯਾਤਰੀ ਆਏ ਨੇ, ਬਾਕੀ ਸਾਰੇ ਜਾਣ ਲੱਗ ਰਹੇ ਨੇ, ਆਪਾਂ ਵੀ ਇਹਨਾਂ ਨਾਲ ਹੀ ਜਾਣਾ ਹੈਗਾ। ਤਾਂ ਗਾਇਜ਼, ਰਾਸਤੇ ਦੇ ਵਿੱਚ ਆਪਾਂ ਨੇ ਜਾਣ ਵਾਸਤੇ ਇਹਦਾ ਸ਼ੋਰ ਬਹੁਤ ਆ ਰਿਹਾ ਹੈਗਾ।
ਅੱਗੇ ਬਹੁਤ ਟੁੱਟੇ ਨੇ।
ਤਾਂ ਗਾਇਜ਼, ਰਾਸਤੇ ਦੇ ਵਿੱਚ ਲਿਜਾਣ ਵਾਸਤੇ ਆਪਾਂ ਨੇ ਪਾਣੀ ਦੀ ਬੋਤਲ ਤੇ ਇੱਕ ਆਹ ਡੰਡਾ ਜਾ ਇਹ ਵੀ ਲੈ ਲਿਆ ਦੋਨੇ ਵੀ, ਤਾਂ ਕਿ ਆਪਾਂ ਨੂੰ ਸਪੋਰਟ ਮਿਲ ਸਕੇ। ਓਹੋ, ਲੱਦ ਲਏ ਘੋੜੇ, ਇਹ ਡੱਗ ਗਏ ਸੀ। ਤਾਂ ਲਓ ਜੀ, ਸਭ ਤੋਂ ਪਹਿਲਾਂ ਪੁਲ ਕਰ ਲਿਆ ਆਪਾਂ ਨੇ ਪਾਰ ਤੇ ਹੁਣ ਐਵੇਂ ਦੀ ਚੜ੍ਹਾਈ ਹੈ, ਇਹ ਚੜ੍ਹਦੇ ਆਂਗੇ। ਤਾਂ ਫਾਈਨਲੀ ਇਹ ਘੋੜਿਆਂ ਨੂੰ ਲੱਦ ਕੇ ਲੈ ਜਾਂਦੇ ਨੇ ਉੱਪਰ, ਪਰ ਗੱਡੀ ਦਾ ਬੁਰਾ ਹਾਲ ਕਰ ਰੱਖਿਆ ਇਹਨਾਂ ਨੇ। ਇਹ ਪਹਿਲਾਂ ਪਹਿਲਾਂ ਜਾਣਾ ਪਊ ਆਪਾਂ ਨੂੰ ਗੱਡੀ ਦਾ ਨਾ। ਤਾਂ ਗਾਇਜ਼, ਗੱਡੀ ਦਾ ਇੱਕ ਟਾਇਰ ਚੱਕ ਰੱਖਿਆ ਇਹਨਾਂ ਨੇ ਉੱਪਰ। ਚਲੋ ਚੱਲਦੇ ਆਂ ਆਪਾਂ ਅੱਗੇ। ਆਹ ਦੇਖੋ, ਇਹਦੇ ਵਿੱਚ ਲੱਦ ਰੱਖੇ ਨੇ ਸਾਰੇ। ਤਾਂ ਗਾਇਜ਼ ਹੁਣੀ ਹੁਣੀ ਆਪਾਂ ਤਾਂ ਗਾਇਜ਼ ਹੁਣੀ ਹੁਣੀ ਨਾ ਆਪਾਂ ਆਹ ਪੁਲ ਪਾਰ ਕਰਕੇ ਆਏ ਹੈਗੇ ਤੇ ਮੈਨੂੰ ਲੱਗਦਾ ਇਹੀ ਨਵਾਂ ਬਣੇਗਾ। ਬਾਕੀ ਹੋ ਰਿਹਾ ਸਾਹਮਣੇ ਗੋਬਿੰਦ ਘਾਟ ਗੁਰਦੁਆਰਾ ਸਾਹਿਬ ਤੇ ਹੌਲੀ ਹੌਲੀ ਚੱਲਦੇ ਆਂਗੇ, ਚੜ੍ਹਾਈ ਚੜ੍ਹਦੇ ਆਂਗੇ ਤੇ ਲੈਨੇ ਜ਼ਿੰਦਗੀ ਦਾ ਆਨੰਦ। ਨੈਕਸਟ ਟਾਈਮ ਜਰਨੀ ਹੈਗਾ ਜੀ, ਨੈਕਸਟ ਟਾਈਮ ਜਰਨੀ। ਮੈਨੂੰ ਲੱਗਦਾ ਕਿ ਮੈਨੂੰ ਕਾਹਲੀ ਨਹੀਂ ਕਰਨੀ ਚਾਹੀਦੀ, ਹੌਲੀ ਹੌਲੀ ਚੜ੍ਹਨਾ ਚਾਹੀਦਾ ਉੱਪਰ, ਤਾਂ ਆਪਾਂ ਹੌਲੀ ਹੌਲੀ ਚੜਾਂਗੇ।
ਕਿਉਂਕਿ ਹਜੇ ਸਿਰਫ ਆਪਾਂ ਇੰਨਾ ਕੀ ਆਏ ਹੈਗੇ ਤਾਂ ਦਮ ਤਾਂ ਚੜ੍ਹ ਵੀ ਗਿਆ, ਸਾਹ ਚੜ੍ਹ ਵੀ ਗਿਆ। ਚਲੋ ਕੋਈ ਨਹੀਂ, ਅਸੀਂ ਵੀ ਚੱਲਦੇ ਆ। ਹੈਗਾ ਜੀ ਇਹ ਆ ਗੋਬਿੰਦ ਘਾਟ ਗੁਰਦੁਆਰਾ। ਤਾਂ ਆਪਾਂ ਚੜ੍ਹ ਰਹੇ ਹੈਗੇ ਚੜ੍ਹਾਈ, ਇੱਥੋਂ ਨੌ ਕਿਲੋਮੀਟਰ ਦਾ ਸਫ਼ਰ ਤੈਅ ਕਰਨਾ ਆਪਾਂ ਨੇ। ਆਹ ਜਿਹੜੀ ਇਹ ਪਾਣੀ ਦੀ ਬੋਤਲ ਆ ਨਾ, ਇਹ ਬਹੁਤ ਭਾਰੀ ਆ, ਇਹ ਆਪਾਂ ਨੂੰ ਨਾ ਢੂਹੀ ਨਾਲ ਬੰਨਣੀ ਪੈਣੀ ਆ। ਉਰੋਂ ਬਹਿਣਾ ਸਭ ਤੋਂ ਪਹਿਲਾਂ ਗੱਡੀ ਦੇ ਵਿੱਚ। ਆਹ ਇੱਕ ਮਿੰਟ ਫੜੀ ਬਾਬਾ, ਸੇਫ ਹੈ, ਲਾ ਦੇ।
ਲਾ ਦੇ ਲਾ ਦੇ ਲਾ ਦੇ।
ਚਲੋ ਜੀ।
ਪਰ ਵਾਹ ਜੀ ਵਾਹ।
ਤਾਂ ਜੀ ਇਹ ਗੱਡੀ ਦੇ ਵਿੱਚ ਬੈਠੇ ਨੇ ਤਕਰੀਬਨ ਅੱਠ ਲੋਕ ਆ,
मैंने कहते ਤੁਸੀਂ बद्रीनाथ बद्रीनाथ के लिए कहाँ से जाते हैं?
ਅੱਠ ਸਾਨੂੰ ਲਾ ਕੇ ਅੱਠ ਜਣੇ ਆ ਅਸੀਂ।
आगे ठीक।
ਤਾਂ ਹੁਣ ਇਹ ਗੱਡੀ 'ਚ ਚੱਲਦੇ ਹੈਗੇ, ਤਿੰਨ ਕਿਲੋਮੀਟਰ ਦਾ ਸਫ਼ਰ ਆ, ਇਹਦੇ ਵਿੱਚ ਤੈਅ ਕਰਨਾ ਆਪਾਂ ਨੇ।
कहाँ से आप कहाँ से?
ਲਓ ਜੀ ਫਾਈਨਲੀ ਗੱਡੀ ਚੱਲ ਪਈ,
मेरे भी रिश्तेदारी है नेपाल में। कहाँ से आप?
ਚੱਲਦੇ ਹੈਗੇ ਅੱਗੇ।
मैं ਮਾੜੀ ਜੀ ਰੇਂਜ ਆ ਜਾ, ਮਾੜੀ ਜੀ ਰੇਂਜ ਆ ਜਾ ਮਾੜੀ।
ਇਹਦਾ ਵੀ ਸਵਾਦ ਅਲੱਗ ਹੀ ਆ, ਸਹੀ ਗੱਲ ਹੈ ਜੀ। ਮੋੜ ਦੇਖੋ ਬਾਈ ਕਿੰਨੇ ਖਤਰਨਾਕ ਨੇ, ਸਿੱਧੀ ਸਿੱਧੀ ਚੜ੍ਹਾਈ ਹੈ ਇਹ ਬਿਲਕੁਲ। ਹੈਗਾ ਜੀ ਗੱਡੀ ਸਾਨੂੰ ਉਤਾਰ ਗਈ ਇੱਥੇ ਪੁਲਨਾ ਦੇ ਵਿੱਚ, ਤਾਂ ਉਰੋਂ ਅਸੀਂ ਕਰਵਾਵਾਂਗੇ ਰਜਿਸਟ੍ਰੇਸ਼ਨ। ਤਾਂ ਇੱਥੇ ਇੱਕ ਮੋਟਰਸਾਈਕਲਾਂ ਦੀ ਪਾਰਕਿੰਗ ਵੀ ਆ, ਤਾਂ ਇੱਥੋਂ ਸਾਨੂੰ ਪੈਦਲ ਜਾਣਾ ਪਊਗਾ ਡੰਡੇ ਨਾਲ। ਚਲੋ ਚੱਲਦੇ ਆਂਗੇ। ਤਾਂ ਸਭ ਤੋਂ ਪਹਿਲਾਂ ਰਜਿਸਟ੍ਰੇਸ਼ਨ ਕਰਵਾ ਕੇ ਆਉਂਦੇ, ਦੇਖਦੇ ਕੀ ਗੱਲਬਾਤ ਹੈ ਇੱਥੇ ਦੀ। ਤਾਂ ਚਲੋ ਗਾਇਸ ਫਾਈਨਲੀ ਕਰਵਾਉਂਦੇ ਹਾਂ ਰਜਿਸਟ੍ਰੇਸ਼ਨ। ਚਲੋ ਗਾਇਸ ਫਾਈਨਲੀ ਰਜਿਸਟ੍ਰੇਸ਼ਨ ਕਰਵਾ ਲਈ ਤੇ ਹੁਣ ਚੱਲਦੇ ਆਂਗੇ ਅੱਗੇ ਪੈਦਲ ਯਾਤਰਾ। ਤੇ ਕੋਈ ਸਾਥੀ ਮਿੱਤਰ ਲੱਭਦੇ ਆ ਜਿਹੜੇ ਸਾਡੇ ਨਾਲ ਜਾ ਸਕਣ ਇੱਥੋਂ, ਤੇ ਘੱਟੋ ਘੱਟ ਕੋਈ ਟੀਮ ਜੀ ਬਣਾ ਕੇ ਲੈ ਕੇ ਚੱਲਾਂਗੇ। ਫਿਰ ਐਵੇਂ ਦੋ ਜਣਿਆਂ ਨਾਲ ਤਾਂ ਵਧੀਆ ਜਿਹਾ ਨਹੀਂ ਲੱਗਣਾ, ਘੱਟੋ ਘੱਟ ਦੋ ਤਿੰਨ ਜਣੇ ਤਾਂ ਹੋਣੇ ਚਾਹੀਦੇ, ਚਾਰ ਕੁ ਜਣੇ ਤਾਂ ਹੋਣੇ ਚਾਹੀਦੇ। ਤਾਂ ਗਾਇਸ ਹੱਥਾਂ ਨੂੰ ਰੰਗ ਚੜ੍ਹ ਗਿਆ ਆਹ ਸੋਟੀ ਦਾ। ਟੀਮ ਇਕੱਠੀ ਹੋ ਰਹੀ ਆ ਆਪਣੀ, ਤੇ ਇਹਨਾਂ ਬਾਈਆਂ ਨੂੰ ਨਾਲ ਲੈ ਕੇ ਚੱਲਾਂਗੇ। ਤੇ ਜਿਹੜਾ ਉਹ ਬਾਈ ਆ ਨਾ, ਉਹ ਪਰਨੇ ਵਾਲਾ ਜਿਹੜਾ ਫੋਨ ਚਲਾ ਰਿਹਾ, ਬਾਈ ਨੇ ਬੜਾ ਘੈਂਟ ਜੰਗਾੜ ਲਾਤਾ, ਪਾਣੀ ਦੀ ਬੋਤਲ ਨੂੰ ਐਵੇਂ ਟੰਗਤਾ। ਹੁਣ ਲੱਗ ਰਹੀ ਆ ਨਾ ਪੂਰੀ, ਮਤਲਬ ਹੱਥ 'ਚ ਫੜ ਰੱਖੀ ਸੀ ਮੈਨੇ ਤੇ ਚੱਕੀ ਨਹੀਂ ਜਾ ਰਹੀ ਸੀਗੀ, ਜੰਗਾੜ ਲਾਤਾ ਪੂਰਾ ਘੈਂਟ ਲੱਗਦਾ, ਥੋੜਾ ਜਿਹਾ ਸੌਖਾ ਹੋ ਗਿਆ। ਚਲੋ ਮੈਂ ਹੁਣ
क्या मैंने ये भी की इसमें हो रही बात अगर आगे अगर आज नीचे रुकते एक रात आज भी गई थी, फिर कल की रात वहां जानी थी, उससे तो परसों।
हाँ, बस यही ऐसी सोचा मैंने।
ਪਵਾ ਲੈਣੇ ਚਾਹ, ਚਾਰ ਕੱਪ ਬਣਾ ਦੇ ਬ੍ਰਦਰ।
ਹੁਣ ਰੁਕਾਂਗੇ ਆਪਾਂ ਚਾਹ ਪੀਣ ਵਾਸਤੇ ਇੱਥੇ, ਇੱਕ ਇੱਕ ਕੱਪ ਚਾਹ ਪੀ ਕੇ ਫਿਰ ਚੱਲਦੇ ਗਾਇਸ। ਚਲੋ ਜੀ, ਸਾਰੇ ਮਿੱਤਰ ਰਲ ਕੇ ਪੀਨੇ ਹੈਗੇ ਚਾਹ। ਹੁਣ ਟਾਈਮ ਹੋ ਰਿਹਾ ਦੋ ਵੱਜ ਕੇ ਚਾਲੀ ਮਿੰਟ ਤੇ ਹੁਣ ਜਾਣਾ ਸਾਨੇ ਚਾਹ ਪੀ ਕੇ ਗੋਬਿੰਦ ਧਾਮ। ਬਾਈ ਜੀ ਸਾਨੂੰ ਬਿਸਕੁਟ ਪੇਸ਼ ਕਰਦੇ ਹੋਏ, ਧੰਨਵਾਦ ਜੀ।
ਠੀਕ ਹੈ ਹਾਂ ਬੇਟੇ।
ਕਿੰਨੀ ਕੁ
ਅੱਧੀ
ਥੋੜੀ ਜਿਹੀ ਹੈ, ਮਤਲਬ ਜ਼ਿਆਦਾ ਤਾਂ ਤੇ ਨਾ ਤਾਂ ਜ਼ਿੰਦਗੀ 'ਚ ਫਸਟ ਟਾਈਮ ਫਸਟ ਟਾਈਮ ਪਹਿਲੀ ਵਾਰ ਆਪਾਂ ਹੇਮਕੁੰਟ ਸਾਹਿਬ ਦੀ ਯਾਤਰਾ ਕਰ ਰਹੇ ਹਾਂਗੇ। ਰੱਬ ਸੁੱਖ ਰੱਖੇ, ਜਿਵੇਂ ਵਧੀਆ ਤਰੀਕੇ ਨਾਲ ਲੈ ਕੇ ਜਾ ਰਿਹਾ ਪਰਮਾਤਮਾ, ਉਵੇਂ ਹੀ ਵਧੀਆ ਤਰੀਕੇ ਦੇ ਨਾਲ ਆਪਾਂ ਨੂੰ ਵਾਪਸ ਲੈ ਕੇ ਆਵੇ। ਤੇ ਮੇਰੇ ਨਾਲ ਨੇ ਦੋ ਚਾਰ ਸਾਥੀ, ਤੇ ਰੱਬ ਇਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ। ਤੇ ਚਲੋ ਚੱਲਦੇ ਆਂ, ਬਾਕੀ ਥੋੜਾ ਜਿਹਾ ਤੁਰਨ ਨਾਲ ਹੀ ਦਮ ਚੜ ਜਾਂਦਾ, ਇਹ ਸਾਡੇ ਵੱਸ ਨਹੀਂ ਹੈਗਾ। ਲਓ ਜੀ, ਖੱਚਰ ਵੀ ਸਟਾਰਟ ਹੋ ਗਏ। ਹੁਣ ਇਧਰੋਂ ਲੱਤ ਨਾ ਮਾਰੇ ਇਹ ਕਿਤੇ, ਇਧਰਲੀ ਸਾਈਡ ਟਪਾ ਦੇ ਆਪਾਂ ਨੂੰ। ਪਰ ਆਪਾਂ ਨੂੰ ਹੌਲੀ ਹੌਲੀ ਚੱਲਦੇ ਰਹਿਣਾ ਪਊਗਾ। ਚਲੋ ਇੱਧਰ ਕਰਾਂਗੇ ਕੰਮ ਨਾ ਨਾ ਤੈਨੂੰ ਸਾਫ ਘੱਟ ਛੱਡ ਦੇ। ਮਤਲਬ ਮੈਂ ਤੁਹਾਨੂੰ ਦੱਸਦਾ,
ਤੂੰ ਤੂੰ ਯਾ ਕਰੂਗਾ
ਜਿਹੜਾ ਕਾਲੀ ਕਰੂਗਾ ਤਾਂ ਚੜ ਜੂਗਾ।
ਚੜੂ ਚੜੂਗਾ, ਚਲ ਕੋਈ ਗੱਲ।
ਆਹ ਕੁੜੀ ਜੀ ਭੱਜ ਗਈ ਤੂੰ
ਆਗ ਲੈ ਫਿਰ ਕਰਾ ਤੇ ਅਸੀਂ
ਤਾਂ ਗਾਇਸ ਇੰਨੇ ਸੋਹਣੇ ਸਫ਼ਰ ਦੇ ਨਾਲ ਨਾਲ ਇੰਨੀ ਸੋਹਣੀ ਨਦੀ ਹੈਗੀ ਤੇ ਵਧੀਆ ਟਰੈਕ ਹੈ ਚੱਲਣ ਵਾਸਤੇ। ਹੌਲੀ ਹੌਲੀ ਚੱਲਦੇ ਜਾ ਰਹੇ ਹੈਗੇ, ਬਾਕੀ ਦਮ ਬਹੁਤ ਚੜ ਰਿਹਾ। ਇੱਕ ਗੱਲ ਦਾ ਤਾਂ ਫਾਇਦਾ ਹੋ ਗਿਆ, ਸਰੀਰ ਤੇ ਬਹੁਤ ਜ਼ਿਆਦਾ ਮੋਟਾਪਾ ਆਉਣ ਲੱਗ ਰਿਹਾ। ਇੰਨਾ ਤਾਂ ਨਹੀਂ ਆਇਆ ਖੈਰ ਜਿੰਨਾ ਮੈਂ ਸੋਚ ਰਿਹਾ, ਪਰ ਥੋੜਾ ਥੋੜਾ ਮੋਟਾਪਾ ਆਉਣ ਲੱਗ ਰਿਹਾ। ਉਹ ਸੈੱਟ ਜ਼ਰੂਰ ਹੋ ਜਾਊਗਾ ਇਹ ਦੋ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਕਾਫੀ ਜ਼ਿਆਦਾ ਕਸਰਤ ਹੋ ਜੂਗੀ। ਕਿਉਂਕਿ ਮੈਂ ਦੇਖ ਰਿਹਾਗਾ ਬਾਕੀ ਆਪਣੇ ਬੰਦੇ ਲੰਘ ਕੇ, ਮੈਂ ਪਿੱਛੇ ਰਹਿ ਗਿਆ। ਕੋਈ ਗੱਲ ਨਹੀਂ, ਪਰ ਉਹ ਥੋੜਾ ਜਿਹਾ ਤੇਜ਼ ਚੱਲ ਰਹੇ ਨੇ, ਮੈਂ ਪਰ ਥੋੜਾ ਜਿਹਾ ਹੌਲੀ ਹੌਲੀ ਚੱਲ ਰਿਹਾ।
ਤਾਂ ਗਾਇਸ ਕਈ ਮਿੱਤਰ ਮੈਨੂੰ ਇਹੋ ਜਿਹੇ ਮਿਲਦੇ ਨੇ ਜਿਹੜੇ ਬੁਲਾ ਕੇ ਲੰਘਦੇ ਨੇ, ਸਤਿ ਸ੍ਰੀ ਅਕਾਲ ਬੁਲਾ ਕੇ ਲੰਘਦੇ ਨੇ। ਚਲੋ ਵਧੀਆ ਗੱਲ ਹੈ, ਥੋੜ੍ਹੀ ਸਪੋਰਟ ਕਰਦੇ ਨੇ, ਵਧੀਆ ਮਤਲਬ। ਤਾਂ ਗਾਇਸ ਜਿਹੜਾ ਟਰੈਕ ਹੈ ਨਾ, ਉਹ ਸਿੱਧਾ ਸਿੱਧਾ ਹੀ ਜਾ ਰਿਹਾ, ਨੀਚੇ ਨੂੰ ਤਾਂ ਜਾ ਹੀ ਨਹੀਂ ਰਿਹਾ। ਫਿਲਹਾਲ ਲਗਭਗ ਅਸੀਂ ਚੜ੍ਹਾਈ ਚੜ੍ਹ ਰਹੇ ਹਾਂ, ਉੱਪਰ ਉੱਪਰ ਜਾ ਰਹੇ ਹਾਂਗੇ, ਹੇਠਾਂ ਹੇਠਾਂ ਪਤਾ ਨਹੀਂ ਕਦੋਂ ਜਾਵਾਂਗੇ। ਬਾਕੀ ਸਹੀ ਦੋ ਦਿਨਾਂ ਬਾਅਦ ਮੈਂ ਸਹੀ ਫਾਰਮ 'ਚ ਆਇਆਗਾ, ਹੁਣ ਸਹੀ ਤਰੀਕੇ ਦੇ ਨਾਲ ਗੱਲ ਕਰ ਰਿਹਾ। ਚਲੋ ਹੌਲੀ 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 ਚੜ੍ਹਾਈ ਕਰਦੇ ਜਾਣਾ। ਪਰ ਮੈਨੂੰ ਇੱਕ ਚੀਜ਼ ਦੀ ਖੁਸ਼ੀ ਹੈ, ਤਾਂ ਜੀ ਮੈਨੂੰ ਇੱਕ ਚੀਜ਼ ਦੀ ਖੁਸ਼ੀ ਹੈ ਕਿ ਜਿਹੜਾ ਸਰੀਰ ਤੇ ਵਾਧੂ ਵਜਨ ਹੈ ਜਿਵੇਂ ਕਿ ਸਰੀਰ ਦਾ, ਉਹ ਜ਼ਰੂਰ ਸੈੱਟ ਹੋ ਜਾਊਗਾ। ਬਾਕੀ ਮੇਰੇ ਸਰੀਰ ਤੇ ਵਜਨ ਵੀ ਬਹੁਤ ਲੱਦਿਆ ਹੋਇਆ ਹੈ, ਕੱਪੜੇ ਲੀੜੇ ਹੋ ਗਏ, ਪਾਣੀ ਦੀ ਦੋ ਕਿਲੋ ਦੀ ਤਾਂ ਪਾਣੀ ਦੀ ਉਹ ਬੋਤਲ ਹੈਗੀ। ਪਰ ਗਾਇਸ ਸਹੀ ਤਰੀਕੇ ਪਰ ਗਾਇਸ ਸਹੀ ਦੱਸਾਂ, ਵਲੋਗਿੰਗ ਕਰਨ ਦਾ ਹੁਣ ਸਵਾਦ ਆ ਰਿਹਾ ਪੂਰਾ, ਹੁਣ ਪੂਰਾ ਵਧੀਆ ਲੱਗ। ਤਾਂ ਗਾਇਸ ਮੈਨੂੰ ਨੈਗੇਟਿਵਿਟੀ ਤੇ ਨੈਗੇਟਿਵ ਲੋਕ ਬਿਲਕੁਲ ਵੀ ਵਧੀਆ ਨਹੀਂ ਲੱਗਦੇ। ਬਾਕੀ ਉਰੇ ਆ ਕੇ ਪੂਰਾ ਵਧੀਆ ਲੱਗ ਰਿਹਾ, ਇਹੋ ਜਿਹੀ ਗੱਲ ਨਹੀਂ, ਮਨ ਬਹੁਤ ਸ਼ਾਂਤ ਹੋ ਗਿਆ ਔਰ ਪੂਰਾ ਵਧੀਆ ਲੱਗ ਰਿਹਾ। ਜੀ ਇੰਨੇ ਸੋਹਣੇ ਸਫ਼ਰ ਦੇ ਨਾਲ ਚਲੋ ਜ਼ਰੂਰੀ ਗੱਲਾਂ ਕਰ ਦਿਆਂਗੇ, ਕੋਈ ਕੰਮ ਦੀਆਂ ਗੱਲਾਂ। ਤਾਂ ਜੀ ਆਪਾਂ ਨੂੰ ਨੈਗੇਟਿਵ ਲੋਕਾਂ ਤੋਂ ਦੂਰ ਰਹਿਣਾ ਚਾਹੀਦਾ ਤੇ ਨੈਗੇਟਿਵਿਟੀ ਤੋਂ ਵੀ ਦੂਰ ਰਹਿਣਾ ਚਾਹੀਦਾ। ਪੋਜ਼ੀਟਿਵ ਗੱਲਾਂ ਕਰਨੀਆਂ ਚਾਹੀਦੀਆਂ ਨੇ ਤੇ ਪੋਜ਼ੀਟਿਵ ਲੋਕਾਂ ਨਾਲ ਹੀ ਆਪਾਂ ਨੂੰ ਰਹਿਣਾ ਚਾਹੀਦਾ, ਕਿਉਂਕਿ ਜਿੰਨੀ ਨੈਗੇਟਿਵਿਟੀ ਹੈ ਉਹ ਸਾਰੀ ਦੀ ਸਾਰੀ ਆਪਣੇ ਜਦੋਂ ਦਿਮਾਗ 'ਚ ਜਾਂਦੀ ਹੈ ਨਾ, ਤਾਂ ਉਹਦੇ ਆਪਾਂ ਸ਼ਿਕਾਰ ਹੋ ਜਾਂਦੇ ਹੈਗੇ। ਸ਼ਿਕਾਰ ਕਿਵੇਂ ਹੋ ਜਾਂਦੇ? ਕਿਉਂਕਿ ਜਿਹੜਾ ਆਪਣਾ ਮੂਡ ਆ ਨਾ, ਆਪਣਾ ਮਨ, ਉਹ ਉਦਾਸ ਹੋ ਜਾਂਦਾ ਹੈਗਾ ਜਦੋਂ ਆਪਾਂ ਨੈਗੇਟਿਵ ਲੋਕਾਂ ਨਾਲ ਮਿਲਦੇ ਹੈਗੇ ਤੇ ਨੈਗੇਟਿਵ ਗੱਲਾਂ ਸੁਣਦੇ ਹੈਗੇ। ਬਾਕੀ ਮਾਲਕ ਬੁੱਧੀ ਦੇਵੇ ਉਹਨਾਂ ਨੂੰ ਤੇ ਮਾਲਕ ਤਰੱਕੀ ਦੇਵੇ ਆਪਾਂ ਨੂੰ। ਪਰ ਗਾਇਸ ਮੈਂ ਪੋਜ਼ੀਟਿਵ ਰਹਿਣ ਦੀ ਬਹੁਤ ਕੋਸ਼ਿਸ਼ ਕਰਦਾ, ਹਾਲਾਂਕਿ ਮੇਰਾ ਬਲੱਡ ਗਰੁੱਪ ਵੀ ਏ ਪੋਜ਼ੀਟਿਵ ਸੱਚ ਹੈਗਾ ਜੀ। ਬੜੀ ਸੋਹਣੀ ਗੱਲ ਲਿਖੀ ਹੋਈ ਹੈ, ਧੀਰੇ ਚੱਲੇ ਰਾਹੀ ਮੰਜ਼ਿਲ ਆ ਹੀ ਜਾਏਗੀ। ਚੱਲਦੇ ਚੱਲਦੇ ਬਈ ਤਾਂ ਆਪਾਂ ਨੂੰ ਆਪਣਾ ਇੱਕ ਮਿੱਤਰ ਮਿਲਿਆ ਅੰਮ੍ਰਿਤਸਰ ਤੋਂ, ਆਪਣੇ ਲਾਗੇ ਤੋਂ ਹੀ ਆ। ਕੀ ਨਾਮ ਆ ਬਾਈ ਆਪਣਾ?
ਲਖਵਿੰਦਰ ਸਿੰਘ।
ਲਖਵਿੰਦਰ ਸਿੰਘ। ਪਿੱਛੇ ਵੀ ਕੁਛ ਲਾ ਹੀ ਦਿੰਦੇ ਆ, ਚੱਲ ਗੋਤ ਗਾਤ।
ਰੰਧਾਵਾ।
ਆਏ ਹਾਏ, ਲਖਵਿੰਦਰ ਸਿੰਘ ਰੰਧਾਵਾ ਬਾਈ ਵਧੀਆ ਹਸਮੁਖ ਹੈਗਾ। ਚਲੋ I hope ਚੱਲਦੇ ਚੱਲਦੇ ਕੋਈ ਘੈਂਟ ਜੀ ਗੱਲ ਸੁਣਾਊਗਾ ਪੋਜ਼ਿਟਿਵ, ਜਿਹਦੇ ਨਾਲ ਸਫ਼ਰ ਦੇ ਵਿੱਚ ਵਧੀਆ ਲੱਗੂ ਆਪਾਂ ਨੂੰ, ਕਿ ਨਹੀਂ ਬ్రో?
ਸਹੀ ਗੱਲ।
ਹਾਂ
ਬਸ ਪਹੁੰਚ ਜਾਵਾਂਗੇ ਹੁਣ ਜਲਦੀ ਅਸੀਂ।
ਹਾਂ, ਆਪਾਂ ਕਾਹਲੀ ਨਹੀਂ ਕਰਨੀ,
ਇੱਕ ਸਪੀਡ ਤੇ ਜਾਵਾਂਗੇ।
ਇੱਕ ਸਪੀਡ ਤੇ ਚੱਲਦੇ, ਸਹੀ ਗੱਲ ਹੈ।
ਹਾਂ,
ਪਰ ਬਾਈ ਤੇਰੇ ਲੱਤਾਂ ਵੱਡੀਆਂ ਨੇ।
ਨਹੀਂ, ਮੈਂ ਛੋਟੀਆਂ ਰੱਖੂੰ ਤੇਰੇ ਨਾਲ,
ਸਹੀ ਗੱਲ ਹੈ। ਚੱਲ ਮਿਲ ਕੇ ਚੱਲਦਾ, ਸਹੀ ਗੱਲ ਹੈ, ਹੌਲੀ ਹੌਲੀ।
ਮਿਲ ਕੇ ਚੱਲਾਂਗੇ। ਹਾਂ
ਤਾਂ ਫਾਈਨਲੀ ਗਏ, ਜਿੰਨੀ ਚੜ੍ਹਾਈ ਅਸੀਂ ਨੇ ਉੱਪਰ ਚੜ੍ਹੀ ਤੀ ਤੇ ਓਨੀ ਉਹ ਢਲਾਣ ਨੀਚੇ ਆ ਗਈ। ਹੁਣ ਐ ਹੋ ਰਿਹਾ ਵੀ ਭੱਜ ਲਈਏ ਨੀਚੇ ਨੂੰ, ਧੱਕੇ ਦੀ ਬ੍ਰੇਕ ਹੀ ਨਹੀਂ ਲੱਗ ਰਿਹਾ, ਇਸ ਦੇ ਡੰਡਿਆਂ ਨਾਲ ਰੁਕ ਰਿਹਾ ਮੈਂ ਜ਼ੋਰ ਲਾ ਲਾ ਕੇ, ਵੀਰ ਵੀ ਤੇ ਮੈਂ ਵੀ।
ਹਾਂ, ਉਹ ਤਾਂ ਡਿਸਕ ਬ੍ਰੇਕਾਂ ਵਾਲੀ ਗੱਲ ਹੋਈ।
ਹਾਂ, ਡਿਸਕ ਬ੍ਰੇਕਾਂ ਵਾਲਾ ਕੰਮ ਹੋਇਆ ਪਿਆ। ਬੂਟ ਤਾਂ ਦੂਜੇ ਬਾਈ ਦੇ ਵੀ ਦੂਜੇ ਹੀ ਨੇ, ਸਿੰਪਲ ਨੇ, ਮੇਰੇ ਵੀ ਸਿੰਪਲ ਹੀ ਨੇ। ਗੁੱਡੀ ਵਾਲੇ ਪਾਉਣ ਲੈ ਕੇ ਆਣੇ ਸੀਗੇ, ਸਪੋਰਟ ਚਾਹੀਦੇ ਸੀ।
ਸਪੋਰਟਸ ਚਾਹੀਦੇ, ਸਪੋਰਟਸ।
ਇੱਧਰ ਹੋਈ, ਮੈਂ ਕਹਿੰਦਾ ਇੱਥੇ ਜ਼ਿਆਦੇ ਹੋਗਾ।
ਚੱਕ ਕੇ ਮੋੜਨੀ ਪੈਂਦੀ ਥਾਰ ਐ,
ਹਾਂ, ਕਟਾਈ ਫੁੱਲ ਕਰਨੀ ਪੈਂਦੀ ਹੈਗੀ, ਫੇਰ ਮੁੜਦੀ ਹੈ ਗੱਡੀ।
ਟਾਈ ਫੁੱਲ ਕਰਨੀ ਪੈਂਦੀ।
ਅਸਲ 'ਚ ਨਾ ਸਫ਼ਰ ਦਾ ਆਨੰਦ ਲੈਣਾ ਚਾਹੀਦਾ, ਪਤਾ ਕੀ ਹੈ, ਕਾਹਲੀ ਨਹੀਂ ਕਰਨੀ ਚਾਹੀਦੀ, ਹੌਲੀ ਹੌਲੀ।
ਸਹੀ ਗੱਲ ਆ,
ਮਤਲਬ ਜਦੋਂ ਆਪਾਂ ਘੁੰਮਣ ਆ ਗਏ ਨਾ, ਆਪਾਂ ਨੂੰ ਦੋ ਦਿਨ ਐਕਸਟਰਾ ਚਾਹੀਦੇ ਨੇ, ਠੀਕ ਹੈ ਆਪਾਂ ਨੂੰ।
ਸਹੀ ਗੱਲ ਆ। ਜਦੋਂ ਜਦੋਂ ਚੱਲ ਪਏ ਫਿਰ ਕਾਹਲੀ ਕਰਨ ਦੀ ਲੋੜ ਕੋਈ ਨਹੀਂ,
ਹਾਂ, ਜਦੋਂ ਚੱਲ ਪਏ ਫਿਰ ਕਾਹਲੀ ਕਰਨ ਦੀ ਲੋੜ ਨਹੀਂ, ਫਿਰ ਹੌਲੀ ਹੌਲੀ ਚੱਲੇ ਚੱਲੋ, ਠੀਕ ਹੈ। ਜਿੱਥੇ ਜਦੋਂ ਆਪਾਂ ਸਰੀਰ ਥੱਕ ਗਿਆ ਨਾ, ਰੈਸਟ।
ਫਿਰ ਰੈਸਟ ਕਰੋ, ਧੱਕਾ ਨਹੀਂ ਕਰਨਾ।
ਹਾਂ, ਕਿਉਂਕਿ ਜਿੰਨਾ ਆਪਾਂ ਸੋਚੀ ਜਾਂਦੇ ਵੀ ਆਪਾਂ ਜਿੰਨਾ ਸਫ਼ਰ ਕੰਪਲੀਟ ਕਰ ਲੈਂਦੇ, ਇੰਨਾ ਕੰਪਲੀਟ ਕਰ ਲੈਂਦੇ, ਮੈਨੂੰ ਨਹੀਂ ਲੱਗਦਾ ਯਾਰ, ਮੈਂ ਮੈਂ ਮੇਰੀ ਸੋਚ ਨਹੀਂ ਗੀ ਇਹ। ਮੈਨੂੰ ਲੱਗਦਾ ਹੈਗਾ ਵੀ ਆਪਾਂ ਨੂੰ ਨਾ ਸਫ਼ਰ ਮਤਲਬ ਹੌਲੀ ਹੌਲੀ ਕਰਨਾ ਚਾਹੀਦਾ।
ਫਿਰ
ਜਦੋਂ ਆਪਣਾ ਸਰੀਰ ਥੱਕ ਗਿਆ, ਆਪਾਂ ਨੂੰ ਉੱਥੇ ਰੈਸਟ ਕਰਨੀ ਚਾਹੀਦੀ ਹੈਗੀ।
ਫਿਰ ਤੁਸੀਂ ਫਿਰ ਉਹਦੇ ਵਿੱਚ ਇਹ ਹੈਗਾ ਨਾ, ਫਿਰ ਤੁਸੀਂ ਜਾ ਕੇ ਫਿਰ ਤੁਸੀਂ ਉਹ ਸੋਚੋਗੇ ਕਿ ਮੈਂ ਕਾਹਲੀ ਕਰ ਲਈ, ਮੈਨੂੰ ਇਦਾਂ ਕਰਨਾ ਚਾਹੀਦਾ ਸੀ, ਮੈਨੂੰ ਇਦਾਂ ਕਰਨਾ।
ਹਾਂ ਹਾਂ ਹਾਂ, ਚੱਕਰ ਇਹ ਆ।
ਸਮਾਂ ਲੰਘ ਲੰਘਣ ਤੋਂ ਬਾਅਦ ਪਛਤਾਉਂਦਾ ਬੰਦਾ।
ਹਾਂ, ਪਹਿਲੀ ਗੱਲ ਇਹ, ਆਪਾਂ ਪੂਰੇ ਇੱਕ ਸਾਲ ਬਾਅਦ ਜਾਂ ਡੇਢ ਸਾਲ ਬਾਅਦ ਆਪਾਂ ਟਰੈਵਲਿੰਗ ਦਾ ਟ੍ਰਿਪ ਤੇ ਆਉਂਦੇ ਹਾਂ, ਹਨਾ, ਟਰੈਵਲਿੰਗ ਕਰਦੇ ਹਾਂ, ਤੇ ਫਿਰ ਜਦੋਂ ਉਹੀ ਸਫ਼ਰ ਆਪਾਂ ਨੇ ਕਾਹਲੀ ਕਾਹਲੀ ਚ ਕੱਟਦਾ, ਮੈਨੂੰ ਨਹੀਂ ਲੱਗਦਾ ਫਿਰ ਵਧੀਆ ਨਹੀਂ ਲੱਗਦਾ।
ਹਾਂ, ਇੰਨਾ ਲੱਗ ਜਾਂਦਾ।
ਇਸ ਕਰਕੇ ਆਪਾਂ ਨੂੰ ਨਾ ਮਤਲਬ ਦੋ ਦਿਨ ਐਕਸਟਰਾ ਲੈ ਕੇ ਆਉਣੇ ਚਾਹੀਦੇ ਨੇ, ਤੇ ਆਪਾਂ ਨੂੰ ਮਤਲਬ ਹੌਲੀ ਹੌਲੀ ਚੱਲਣਾ ਚਾਹੀਦਾ, ਕੱਲੀ ਕੱਲੀ ਚੀਜ਼ ਦਾ, ਕੱਲੀ ਕੱਲੀ ਚੀਜ਼ ਨੂੰ, ਹਾਂ, ਕੱਲੀ ਕੱਲੀ ਚੀਜ਼ ਨੂੰ ਇੰਜੋਏ ਕਰਨਾ ਚਾਹੀਦਾ, ਹਰ ਇੱਕ ਚੀਜ਼ ਦਾ।
ਸਹੀ ਗੱਲ, ਦੇਖਣਾ ਚਾਹੀਦਾ। ਸਫ਼ਰ ਜਿਹੜਾ ਯਾਦਗਾਰ ਹੋਣਾ ਚਾਹੀਦਾ।
ਹਾਂ ਹਾਂ, ਸਫ਼ਰ ਯਾਦਗਾਰ ਹੋਣਾ ਚਾਹੀਦਾ ਵੀਰੇ।
ਟਾਈਮ ਬਚਾਇਆ ਫਿਰ ਉਹ ਯਾਦਗਾਰ ਨਹੀਂ ਬਣ ਸਕਦਾ।
ਹਾਂ, ਜੇ ਆਪਾਂ ਨੇ ਟਾਈਮ ਬਚਾ ਲਿਆ ਨਾ, ਹਾਂ, ਵੀ ਯਾਦਗਾਰ ਨਹੀਂ ਬਣਦਾ ਬਾਈ। ਬਹੁਤ ਘੈਂਟ ਗੱਲ ਲੱਗੀ ਆ ਯਾਰ। ਹਾਂ, ਸ਼ੁਕਰ ਹੈ ਮੈਂ ਕੈਮਰਾ ਔਨ ਕਰਿਆ ਸੀ, ਰਿਕਾਰਡ ਕਰ ਲਈ ਗੱਲ। ਹੈਂ ਪੱਕਾ ਤੂੰ, ਮਤਲਬ ਕਹਿ ਦਈਏ ਪੰਜਾਬੀ ਭਾਸ਼ਾ 'ਚ ਭੈੜਾ ਤੂੰ। ਇਹ ਵਧੀਆ ਯਾਰ, ਖੁਸ਼ ਦਿਲ ਬੰਦੇ ਖੁਸ਼ ਦਿਲ ਹੀ ਹੁੰਦੇ ਨੇ।
ਸਹੀ ਹੈ।
ਮੈਂ ਇਹ ਸਹੀ ਗੱਲ ਦੱਸਾਂ, ਪੋਜ਼ਿਟਿਵ ਬੰਦੇ ਵਧੀਆ ਲੱਗਦੇ ਨੇ ਮੈਨੂੰ, ਪੋਜ਼ਿਟਿਵ ਆ।
ਪੀਣਾ ਪਾਣੀ ਪੂਣੀ ਲੈਣਾ?
ਪਾਣੀ ਮੈਂ ਤਾਂ ਦੋ ਕਿਲੋ ਪਾਣੀ ਲੱਦਿਆ ਆਪਣੇ ਨਾਲ, ਮੈਂ ਕਿਹਾ ਕੋਈ ਨਹੀਂ।
ਚਲੋ ਇੱਕ ਲੈ ਲਈਏ। ਹੋਰ ਨਾਲ ਕੁਛ?
ਨਹੀਂ, ਕੁਛ ਨਹੀਂ ਲੈਣਾ, ਦੱਸੋ ਤੁਸੀਂ, ਦੱਸੋ ਕੀ ਖਾਣਾ ਪੀਣਾ।
ਪਾਣੀ ਬੋਤਲ ਦੇ। ਹੂੰ,
ਕਿੰਨੇ ਦੀ ਹੋ ਗਈ ਪਾਣੀ ਦੀ ਬੋਤਲ? ਚਾਲੀ ਰੁਪਏ ਦੀ। ਹਾਂ, ਜਿਉਂਦਾ ਰਹਿ ਵਸਦਾ ਰਹਿ ਪਾਣੀ ਪਿਆਉਣ ਲਈ।
ਉਹ ਜੀਂਦਾ ਰਹਿ।
ਹੈਲੋ ਹਾਈ ਕਰਦੇ, ਸੰਗਦਾ ਕੀ ਹੈ?
ਆ ਦੂਜਾ ਆ ਕਿੱਦਾਂ ਕਿਵੇਂ ਆ ਡੇਅਰੀ ਮਿਲਕ ਕਿਵੇਂ ਆ?
ਤਾਂ ਗਾਇਸ ਸਫ਼ਰ ਦੇ ਵਿੱਚ ਆਪਾਂ ਸ਼ਹਿਰੋਂ ਸ਼ਹਿਰੀ ਕੁਝ ਨਹੀਂ ਕਰਦੇ, ਆਪਾਂ ਇੰਜੋਏ, ਆਨੰਦ। ਲਿਓ ਜੀ, ਐਨਰਜੀ ਵਾਸਤੇ ਠੀਕ ਰਹਿੰਦੀ ਹੈ ਡੈਰੀ ਮਿਲਕ, ਨਹੀਂ?
ਡਾਈਟ ਪੂਰੀ।
ਹੁਣ ਮੈਂ ਦਸ ਦਾ ਨੋਟ ਨਾ ਐਵੇਂ ਪਾ ਲਿਆ, ਚਲ ਆਪਾਂ ਬਟੂਏ 'ਚ ਪਾ ਹੀ ਲੈਂਦੇ ਆ, ਕਿ ਨਹੀਂ? ਵੈਸੇ ਵੀ ਉਹਨੇ ਫਿਰ ਡਿੱਗਣਾ ਹੀ ਆ। ਪਾਣੀ ਦੀ ਘੁੱਟ ਮੈਂ ਵੀ ਭਰ ਹੀ ਲੈਣਾ। ਚੱਲ ਓਹ, ਡੈਰੀ ਮਿਲਕ ਹੀ ਨਹੀਂ ਆ ਰਹੀ ਆਪਣੀ ਤਾਂ।
ਯਾਦ ਖਾ
ਤਾਂ ਚਲੋ ਬਾਈ, ਡੈਰੀ ਮਿਲਕ ਖਾਂਦੇ ਖਾਂਦੇ ਚੱਲਦੇ ਆਂਗੇ। ਵੀਰਾ ਕਹਿੰਦਾ ਇਹਦੇ ਨਾਲ ਐਨਰਜੀ ਪੂਰੀ ਮਿਲਦੀ ਆ, ਤੇ ਮੈਂ ਕਿਹਾ ਚਲੋ।
ਟਾਈਮ ਨਾਲ ਬਣਿਆ ਰਹੂਗਾ।
ਹਾਂ, ਥੋੜੀ ਜਿਹੀ ਬਾਈ ਨੇ ਖਾ ਲਈ, ਥੋੜੀ ਜਿਹੀ ਮੈਂ ਖਾ ਲਾਂ ਨਾ।
ਬਣਿਆ ਹੈਗਾ? ਹਾਂ। ਕਿੰਨੇ ਦਾ?
ਕਿਤਨੇ ਕਾ ਹੈ?
ਅੱਸੀ ਰੁਪਏ ਗਲਾਸ।
ਕਿਵੇਂ ਕਰਨਾ ਬਾਬਾ?
ਮਹਿੰਗਾ ਕੰਮ ਇਹਨਾਂ ਦਾ।
ਮਹਿੰਗਾ ਕੰਮ, ਚਲੋ ਕੋਈ ਨਹੀਂ।
ਹੂੰ
ਲਓ ਜੀ, ਚੌਪਰ ਆ ਗਿਆ।
ਸਾਰਾ ਕੁ ਪਾਉਂਗਾ, ਬੜੀਆ ਬਣਾ।
ਹਾਂ, ਜੇ ਬੰਦਾ ਕੈਸ਼ ਨਾ ਲੈ ਕੇ ਆਵੇ ਇੱਧਰ ਫਸ ਜੂਗਾ, ਹਨਾ?
ਸਹੀ ਗੱਲ।
ਕਿਉਂਕਿ ਇੱਧਰ ਨੈਟ ਚੱਲਦਾ ਨਹੀਂ ਤੇ ਬੰਦਾ ਦੇਖੀ ਜਾਊਗਾ ਫਿਰ, ਫਿਰ ਮੁਸ਼ਕਿਲ ਹੋ ਜਾਊਗਾ ਕੰਮ, ਕਿਉਂਕਿ ਜੇ ਕੈਸ਼ ਨਾ ਹੋਵੇ ਫਿਰ
ਤੇ ਮੁਸ਼ਕਲ ਹੀ ਆ। ਭਾਈ ਜੇ ਕੈਸ਼ ਨਾ ਹੋਵੇ ਫਿਰ ਕੀ?
ਹੈ।
ਉਹ ਵੈਰੀ ਗੁੱਡ, ਵਾਪਸੀ ਮੈਂ ਦੇ ਦੇਣਾ, ਕੋਈ ਬਾਤ ਨਹੀਂ।
ਹਾਂ, ਵਾਪਸੀ ਤੋਂ ਫਿਰ ਆਪਾਂ ਲੈ ਕੇ ਆ ਸਕਦੇ ਪੈਸੇ ਨਾ।
ਹਾਂ,
ਹਾਂ, ਸਹੀ ਗੱਲ ਹੈ, ਸਹੀ ਗੱਲ ਹੈ। ਚਲੋ ਇਹ ਵੀ ਗੱਲ ਆਪਾਂ ਨੂੰ ਸਿੱਖਣ ਨੂੰ ਮਿਲ ਗਈ ਵੀ ਬਾਈ ਚਾਂਸ ਜੇ ਪੈਸੇ ਨਾ ਹੋਣ ਤਾਂ ਉੱਤੋਂ ਆਪਾਂ ਲੈ ਕੇ ਆ ਸਕਦੇ ਹਾਂ ਪੈਸੇ।
ਰਹੂਗਾ।
ਇਹ ਚੱਲ, ਇਹ ਇਧਰੋਂ ਨਾ ਮੈਂ ਇਧਰੋਂ ਆਉਂਗਾ ਤੁਰ ਕੇ, ਤੇ ਤੁਸੀਂ ਇੱਥੇ ਤੱਕ ਐ ਕਵਰ ਕਰਿਓ, ਠੀਕ ਹੈ? ਚਲੋ ਜੀ, ਮੈਂ ਇਧਰੋਂ ਆਉਣਾ ਤੁਰ ਕੇ, ਠੀਕ ਹੈ?
ਵੀਡੀਓ ਚੱਲ ਰਹੀ ਹੈ ਬਸ। ਯਾਤਰਾ ਕਰਦੇ ਹੋਏ ਸ਼ਰਧਾਲੂ, ਯਾਤਰਾ ਕਰਦੇ ਹੋਏ ਸ਼ਰਧਾਲੂ।